ਲੋਕਾਂ ਦੇ ਫਤਵੇ ਨੂੰ ਅਸੀਂ ਖੇੜੇ ਮੱਥੇ ਸੋ ਮਾਈਕ ਉੱਪਰ ਕਰੋ ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਹਿਬਾਨਾਂ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ ਕਿਸੇ ਵਾਸਤਾਸਿਓ ਕੋਈ ਕਮੀ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ ਕਿਤੇ ਕਮੀ ਹੋਊਗੀ ਅਸੀਂ ਅੱਗੋਂ ਆਉਣ ਵਾਲੇ ਟਾਈਮ ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ प्यार मिलया साथ मिलया और मेरे वर्कर ने मेहनत करी इस बाई इलेक्शन सरकार के खिलाफ जाके भी ओ काबिल तारीफ से अंदर हूँ काफ़ी देर तो बैठी हूँ कमियाँ तो गल है नहीं अभी तो इलेक्शन रिजल्ट तो उठा कमिया की है और सरकार की स्ट्रेंथ की है अगर तुम ਪੜਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗਾ ਸਰ ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀਆਂ ਨੇ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਹਮ ਤੇ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਮਝ ਆ ਜਾਊਗਾ ਸਰ acha ਤੁਹਾਨੂੰ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ ਹਾਸਿਲ ਜਿੱਥੋਂ ਹੋਈ ਹੈ ਉੱਥੇ ਸਰਕਾਰ ਦੀ ਸਟਰੈਂਥ ਹੈ ਉਹ ਕੋੰਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏਗਾ ਕਿ ਸਰਕਾਰ ਕਿਦਾ ਜਿੱਤਦੀ ਹੈ ਵਿਰੋਧੀ ਤੇ ਨਵੀਂ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ ਵਿਰੋਧੀ ਤੇ ਦਾ ਕੋਈ ਗੁੱੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਗਾ ਕਾਂਗਰਸ ਦੀ ਸਟਰੈਂਥ ਕਿ ਬਣੂਗਾ ਗਿਆ ਰਾਜਰੀ ਬਹੁਤ ਲੀਡਰਾਂ ਦੀ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਜੁਨਾਈਟਡ ਹੈ ਆਉਣ ਵਾਲੇ ਟਾਈਮ ਲਈ ਤੁਸੀਂ ਇਹ ਸਿਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ طرفਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਇੱਕ ਲੀਡਰ ਦਾ ਵਿਕਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੋਕਾਂ ਦੇ ਫਤਵੇ ਨੂੰ ਅਸੀਂ ਕਿਹੜੇ ਮੱਥੇ 'ਚ ਮਾਈਕ ਉੱਪਰ ਵੀ ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਾਹਿਬਾਨਾ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ ਕਿਸੇ ਪਾਸਿਓ ਕੋਈ ਕਮੀ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਇਥੇ ਕਮੀ ਹੋਊਗੀ ਅਸੀਂ ਅਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਅਦ ਇਲੈਕਸ਼ਨ ਸਰਕਾਰ ਦੇ ਖਿਲਾਫ ਜਾ ਕੇ ਵੀ ਉਹ ਕਾਬਲੇ ਤਾਰੀਫ ਚ ਅੰਦਰ ਹੁਣ ਕਾਫੀ ਦੇਰ ਤੋਂ ਬੈਠੀ ਹਾਂ ਕਮੀਆਂ ਤੇ ਗੱਲ ਮਾਰ ਰਹੀ ਤੇ ਅਸੀਂ ਤੇ ਇਲੈਕਸ਼ਨ ਰਿਜ਼ਲਟ ਤੋਂ ਉੱਠਿਆ ਕਮੀਆਂ ਕਮੀਆਂ ਕੀ ਹੈ ਔਰ ਸਰਕਾਰ ਦੀ ਸਟਰੈਂਥ ਕੀ ਹੈ ਅਗਰ ਤੁਸੀਂ ਉਹਨੂੰ ਪਰਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏ ਸਰ ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀਆਂ ਨੇ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਵੱਲ ਮਿਲ ਜੇ ਤੇ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਮਝ ਆ ਜਾਊਗਾ ਅਸਰ ਅਚਾ ਤੁਹਾਨੂੰ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ ਹਾਸਿਲ ਜਿੱਥੋਂ ਹੋਈ ਹੈ ਉੱਥੇ ਸਰਕਾਰ ਦੀ ਸਟਰੈਂਥ ਹੈ ਉਹ ਕੋੰਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏ ਕਿ ਸਰਕਾਰ ਕਿਦਾ ਜਿੱਤ ਗਈ ਵਿਰੋਧੀ ਨੇ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ ਵਿਰੋਧੀ ਧਿਰ ਦਾ ਕਾਂਗਰਸ ਦੇ ਵਿੱਚ ਕੋਈ ਗੁੱੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਗਾ ਕਾਂਗਰਸ ਦੀ ਸਟਰੈਂਥ ਕਿ ਬਣੂਗਾ ਗਿਆ ਰਾਜਰੀ ਬਹੁਤ ਲੀਡਰਾਂ ਦੀ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਜੁਨਾਈਟਡ ਹੈ ਆਉਣ ਵਾਲੇ ਟਾਈਮ ਲਈ ਤੁਸੀਂ ਇਹ ਸਿਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ طرفਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਦਾ ਵਿਕਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੋਕਾਂ ਦੇ ਫਤਵੇ ਨੂੰ ਅਸੀਂ ਕਿਹੜੇ ਮੱਥੇ ਸਾਈਕ ਉੱਪਰ ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਹਿਬਾਨਾ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ ਕਿਸੇ ਪਾਸਿਓ ਕੋਈ ਕਮੀ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਕਿਤੇ ਕਮੀ ਹੋਊਗੀ ਅਸੀਂ ਅਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕੀਤੀ ਇਸ ਬਾਅਦ ਇਲੈਕਸ਼ਨ ਸਰਕਾਰ ਦੇ ਖਿਲਾਫ ਜਾ ਕੇ ਵੀ ਉਹ ਕਾਬਲੇ ਤਾਰੀਫ ਸੀ ਅੰਦਰ ਹੋ ਕਾਫੀ ਦੇਰ ਤੋਂ ਬੈਠੀ ਹੂੰ ਕਮੀਆਂ ਤੇ ਗੱਲਬਾਤ ਹੋਈ ਤੇ ਅਸੀਂ ਤਾਂ ਇਲੈਕਸ਼ਨ ਰਿਜ਼ਲਟ ਤੋਂ ਉੱਠ ਗਏ ਕਮੀਆਂ ਕਮੀਆਂ ਕੀ ਹੈ ਔਰ ਸਰਕਾਰ ਦੀ ਸਟਰੈਂਥ ਕੀ ਹੈ ਅਗਰ ਤੁਸੀਂ ਉਹਨੂੰ ਪਰਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗਾ ਸੋ ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀਆਂ ਨੇ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਨਾਲ ਮਿਲ ਜੇ ਇਹ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਭ ਨੂੰ ਅਸਰ ਅਚਾਨਕ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ ਹਾਸਿਲ ਜਿੱਥੋਂ ਹੋਈ ਹੈ ਉੱਥੇ ਸਰਕਾਰ ਦੀ ਸਟਰੈਂਥ ਹੈ ਉਹ ਕੋੰਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏ ਕਿ ਸਰਕਾਰ ਕਿੱਦਾਂ ਜਿੱਤਦੀ ਹੈ ਵਿਰੋਧੀ ਤੇ ਨਵੀਂ ਰੋਲ ਹੁੰਦਾ ਹੈ ਵਿਰੋਧੀ ਤੇ ਨਾ ਕਿ ਤੇ ਇਧਰ ਤੇ ਪਾਰੀ ਲਈਆਂ ਕਾਂਗਰਸ ਦੇ ਵਿੱਚ ਕੋਈ ਗੁੰਬੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀ ਕਿ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂਗਾ ਕਾਂਗਰਸ ਦੀ ਸਟਰੈਂਥ ਕਿ ਬਣੂਗਾ ਗਿਆ ਰਹੇ ਜੀ ਬਹੁਤ ਲੀਡਰਾਂ ਦੀ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਜੁਨਾਈਟਡ ਹੈ ਆਉਣ ਵਾਲੇ ਟਾਈਮ ਲਈ ਤੁਸੀਂ ਇਹ ਸਿਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ ਤਰਫਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਹੈ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ